ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਤੇ ਉਹ ਬਾਈ ਆ ਗਿਆ ਜਿਹੜਾ ਪਾਉਂਦਾ ਦਵਾਈ ਨਿੱਤ, ਜਿਹਦੇ ਭਾਅ ਹੁੰਦੇ ਆ ਮਿੱਤਰੋ ਥੋੜੇ ਤੇ ਲੋਕੀ ਲੈ ਜਾਂਦੇ ਆ ਇੱਕ ਦੀ ਥਾਂ ਜੋੜੇ ਜੋੜੇ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਆਪਾਂ ਮਿਲਦੇ ਆ ਸੁਖਵੀਰ ਬਾਈ ਦੇ ਨਾਲ। ਸੁਖਵੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਫਿਰ ਅੱਜ?
ਸਤਿ ਸ਼੍ਰੀ ਅਕਾਲ ਵੀਰੇ।
ਨਹਾਤਾ ਧੋਤਾ ਹੈ, ਵਾਲ ਵੀ ਕਟਾਏ ਆ, ਲੱਗਦਾ ਮੈਨੂੰ ਨਫੇ ਦੇ ਚੰਗੇ ਪੈਸੇ ਆਏ ਆ ਹਨਾ।
ਬਹੁਤ ਵਧੀਆ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ।
ਐਂ ਦੱਸ ਵੀ ਮਿੱਤਰ ਅੱਜ ਜਾਨਵਰ ਕਿੰਨੇ ਦਿਖਾਏਗਾ?
ਅੱਜ ਵੀਰੇ ਆਪਣੇ ਕੋਲ ਦੋ ਮਈਆਂ, ਦੋ ਕੱਟੀਆਂ ਤੇ ਇੱਕ ਬੂਰੀ ਕੱਟੀ ਤੇ ਇੱਕ ਉਹ ਵੱਡੀ ਝੋਟੀ ਆ ਖੀਰੀ।
ਹੂੰ ਹੂੰ ਕੱਟੀਆਂ ਤਾਂ ਤਿੰਨ ਨਹੀਂ, ਤਿੰਨ ਕੱਟੀਆਂ, ਇੱਕ ਝੋਟੀ ਹੋ ਗਈ, ਇੱਕ ਹੋਰ ਵੱਡੀ ਝੋਟੀ ਹੋ ਗਈ ਹਨਾ।
ਤਿੰਨ ਕੱਟੀਆਂ, ਹਾਂਜੀ, ਛੋਟੀਆਂ, ਇੱਕ ਝੋਟੀ ਹੋ ਗਈ। ਉਹ ਹਾਂ ਕੋਈ ਨਹੀਂ, ਉਹ ਵੀ ਪਾ ਦਿਆਂਗੇ।
ਹਾਂ, ਤੇ ਦੋ ਹੋ ਗਈਆਂ ਮਈਆਂ।
ਹਾਂਜੀ
ਅੱਛਾ ਭਾ ਯਾਰ ਲੋਕ ਕਹਿੰਦੇ ਯਾਰ ਪੂਰੀ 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 ਵੀ ਬੂਰੀ ਨੇ ਵਾਹਵਾ ਦਵਾਈ ਪਾਈ ਪਿੱਛੇ ਜਿਹੜਾ ਉਹ ਦੋ ਤਿੰਨ ਥਾਈ ਵੇਗੀ ਬਾਅਦ ਚ ਵੀ, ਬਾਅਦ ਚੈੱਕ ਪਾਸ ਹੋ ਗਈ ਸੀ ਨਾ, ਗੱਭਣ ਨਿਕਲ ਆਈ ਸੀ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ।
ਅੱਛਾ ਬਈ ਆ ਪਰ ਕੰਧ ਦੇ ਨਾਲ ਜਿਹੜੀ ਝੋਟੀ ਖੜੀ ਉਹਦੀ ਕੀ ਡਿਟੇਲ ਆ?
ਇਹ ਵੀਰੇ ਝੋਟੀ ਕੱਲ ਆਈ ਆਪਣੇ ਕੋਲੇ, ਪਰਸੋਂ ਸ਼ਾਮ ਨੂੰ, ਜਾਣੀ ਕਿ ਕੱਲ ਰੱਖ ਲਾ।
ਅੱਛਾ ਹਾਂ
ਤੇ ਦੁੱਧ ਸੀਗਾ 7 ਕਿਲੋ, ਚੋ ਕੇ ਲਈ ਆਪਾਂ, ਤੇ ਹੁਣ 5 ਕਿਲੋ ਦੁੱਧ ਆ, ਜੀ ਨਹੀਂ ਲਾਇਆ ਕੱਟੀ ਨੇ।
ਠੀਕ ਹੈ ਵੀਰੇ, ਹੁਣ ਜੀ ਨਹੀਂ ਲਾਇਆ ਹੈ।
ਹਾਂਜੀ ਵੀਰੇ।
ਠੀਕ ਆ। ਅੱਛਾ ਉਹ ਝੋਟੀ ਦਾ ਅੰਗ ਬਹੁਤ ਚੰਗੇ ਹਨਾ ਬਾਈ, ਲਿਆਈ ਕਿ ਕੱਢ ਕੇ ਬਾਹਰ ਨੂੰ ਵੀਰੇ?
ਹਾਂਜੀ ਬਾਈ।
ਕਰੀ।
ਥੋੜਾ ਡਰੀ ਜਾਂਦੀ ਹੈ, ਬੁੜੀਆਂ ਸਾਂਭਦੀਆਂ ਸੀ ਕੱਟੀ ਨੂੰ। ਤੇ ਦੰਦੋਂ ਵੀ ਸ਼ਾਇਦ ਵੀਰੇ ਚਾਰ ਹੀ ਆ ਇਹ।
ਚਾਰ ਹੀ ਹੈ।
ਹਾਂਜੀ।
ਠੀਕ ਹੈ। ਬੱਚਾ ਮਗਰ ਹੈ ਨਹੀਂ ਵੀਰੇ ਇਹਦਾ, ਪਹਾੜੇ ਤੇ ਮਿਲਦੀ ਕਿ?
ਨਹੀਂ ਵੀਰੇ, ਬੱਚਾ ਹੈ ਨਹੀਂ, ਪਹਾੜੇ ਤੇ ਮਿਲਦੀ ਸੀ, ਪਰ ਆਪਣੇ ਕੋਲੇ ਟੀਕਾ ਲਵਾਇਆ ਵੀਰੇ ਨੇ।
ਠੀਕ ਆ, ਓਪਰਾ ਕੀਤਾ ਹਜੇ ਨੇ ਹੈ।
ਹਾਂਜੀ।
ਠੀਕ ਆ ਵੀਰੇ, ਲਿਆ ਉਰੇ। ਆ ਯਾਰ ਡਰਦੀ ਬਾਹਲਾ ਪਈ ਆ ਵਿਚਾਰੀ।
ਡਰੀ ਜਾਂਦੀ ਆ ਹਜੇ
ਇੱਕ ਦੇ ਬਾਈ ਪਿੱਛੋਂ ਜਾ ਕੇ ਮੜੀ। ਹੂੰ ਹੂੰ ਵਾਕਈ ਝੋਟੀ ਯਾਰ ਹਨਾ ਵਿਚਾਰੀ, ਮਾਲਾ ਬਣ ਚੀਜ਼ ਬਣੂ, ਕੱਟੀ ਲੈਣ ਨਾਲੋਂ ਤਾਂ ਚੰਗੀ ਆ।
ਵੈਸੇ ਉਵੇਂ। ਹਾਂਜੀ ਹਾਂ, ਫੰਡਰ ਕੱਟੀ ਵੀਰੇ ਜੇ ਲੈਣ ਜਾਈਏ ਵੈਸੇ ਉਵੇਂ ਨਹੀਂ, ਵੈਸੇ ਲੈ ਠੰਡੀ ਆ।
ਹਾਂ
ਨਹੀਂ, 5 ਕਿਲੋ ਆ ਵੀਰੇ।
ਨਹੀਂ ਠੀਕ ਆ ਬਾਈ। ਦੁੱਧ ਹੁਣ 5 ਕਿਲੋ ਆ ਹੈ, ਉਵੇਂ 7 ਸੀਗਾ।
ਹਾਂਜੀ
ਠੀਕ ਆ ਬਾਈ। ਅੱਛਾ ਬਣੀ ਬੁਣੀ ਕੋਈ ਵੀਰੇ ਕਿੰਨੇ ਦੀ ਦੇ ਦਈਏ ਸੁਖਵੀਰ ਬਾਈ?
ਵੀਰੇ, 25 ਦਿਨਾਂ ਦੀ ਦੱਸਿਆ ਆਪਾਂ ਤਾਂ।
ਤੇਰੇ ਭਾਅ ਜੇ ਸੁਣਨ ਨੂੰ ਜੀ ਕਰੀ ਜਾਂਦਾ।
ਇਹ ਆਪਾਂ ਝੋਟੀ ਯਾਰ 55 ਨਹੀਂ, 56 ਨਹੀਂ, 53,000 ਦੀ ਕੱਟੀ ਦੇ ਦੇਣੇ।
55 ਦੀ, 56 ਦੀ, 53,000 ਦੀ, 1000 ਹੋਰ ਘਟਾ ਦਈਏ, 52,000 ਦੀ ਜਾਣ ਦੇ।
53,000 ਦੀ। ਹਾਂ ਦੇ ਦਿਆਂਗੇ ਕੋਈ ਨੀ।
ਲੈ ਜੀ ਮਿੱਤਰੋ ਅਸਰ ਝੋਟੀ ਮਿਲਦੀ ਆ ਅੱਜ ਪਿਆ 51,000 ਦੀ ਹਨਾ ਬਾਈ।
ਹਾਂਜੀ
ਹਾਂ, ਤੇ ਇਹਨੇ ਚਾਹ ਵੀ ਬਣਾਉਣੀ ਆ, ਤੇ ਜੇ 2 ਕਿਲੋ ਰੱਖ ਕੇ 5 ਕਿਲੋ ਵੀ ਤੁਸੀਂ ਡੈਰੀ ਪਾਈ ਗਏ ਤਾਂ ਮਿੱਤਰੋ 70 ਤੇ 70 140, 140 ਤੇ 140 280, 280 ਤੇ 70 ਹੋ ਗਿਆ 350 ਰੁਪਈਆ ਤੁਸੀਂ ਕਮਾ ਲੈਣਾ ਮਿੱਤਰੋ ਇਹਦੇ ਤੋਂ ਮਿੱਤਰੋ ਦਿਹਾੜੀ, ਨਾਲੇ ਚਾਹ ਪੀ ਲੈਣੀ ਹਨਾ ਬਾਈ। ਤੇ ਠੀਕ ਆ ਬਾਈ।
ਹਾਂਜੀ, ਚਵਾਈ ਚੂਈ ਬਹੁਤ ਚੰਗੀ ਹੈ ਕੱਟੀ ਬਾਈ।
ਆਹ ਬਾਈ ਇਹਦੇ ਬਾਰੇ ਦੱਸੀ ਬਾਈ, 2 ਨੰਬਰ ਤੇ ਬੰਨੀ ਮੈਂ।
ਇਹਦੇ ਥੱਲੇ ਵੀ ਵੀਰੇ ਦੁੱਧ 6-7 ਕਿਲੋ ਸੀਗਾ, ਇਹਦੇ ਅੱਜ ਟੀਕਾ ਭਰਾਇਆ ਆਪਾਂ,
ਹਾਂ ਠੀਕ ਆ। ਤੇ ਇਹ ਮਿਲਦੀ ਵੀਰੇ,
ਤੇ ਹੁਣ ਜਾਣੀ ਕਿ 5 ਕਿਲੋ ਖੁੱਲਾ ਦੁੱਧ ਇਹਦੇ ਥੱਲੇ ਮਿਲਦੀ ਵੀਰੇ।
ਮਿਲਦੀ ਵੀਰੇ ਫਿਰ ਕਿਵੇਂ ਆ ਇਹ?
ਸੁਬਾਹ ਟੀਕਾ ਲਵਾਇਆ ਸੀ ਆ, ਤੇ ਕੱਲ ਹੱਥ ਨੇ ਪਹਾੜੇ ਤੇ ਮਿਲ ਪਈ ਸੀਗੀ।
ਹਾਂ ਚੱਲ ਹੱਥ ਨੇ ਪਹਾੜੇ ਤੇ ਮਿਲ ਪਈ ਹੈ।
ਹਾਂ, ਚੋਣ ਇੱਕ ਨੰਬਰ ਆ ਵੀਰੇ।
ਚੋਣ ਚਾਣ ਕਿਵੇਂ ਲੱਗਾ ਵੀਰੇ? ਠੀਕ ਆ ਬਾਈ, ਮੈਂ ਇਹ ਵੀ ਚੰਗੀ ਆ ਹਨਾ ਬਾਈ।
ਹਾਂਜੀ
ਨਹੀਂ ਠੀਕ ਆ। ਇਹ ਕਿੰਨੇ ਦੀ ਦੇ ਦਈਏ?
ਇਹ ਵੀ ਨਿੱਕਾ ਜਿਹਾ ਹੀ ਮੁੱਲ ਆ ਯਾਰ, ਕੋਈ 45 ਨਹੀਂ, 46 ਨਹੀਂ, 43,000 ਦੀ।
ਕਿੰਨਾ? ਪੱਕੀ ਗੱਲ ਆ, ਮੁੱਕਰਦਾ ਤਾਂ ਨਹੀਂ?
ਪੱਕੀ ਗੱਲ ਆ, ਜਮਾ ਹੀ ਨਹੀਂ ਯਾਰ।
ਲੈ ਵੀ ਲੋਹੇ ਤੇ ਲਕੀਰ ਆ ਤੇ ਮੈਂ ਪੂਰੀ ਹੀਰ ਆ। ਆ ਲੈ ਮਿੱਤਰੋ, ਲੇਵਾ ਭਾਂਡਾ ਸਾਫ ਤੇ ਸੁਥਰੀ ਆ ਹਨਾ ਬਾਈ, ਚੰਗੀ ਆ ਜਿੰਨੀ ਹੈਗੀ ਆ ਯਾਰ ਹਨਾ।
ਹਾਂਜੀ,
ਅੱਛਾ ਵੀਰ, ਕਿੱਥੋਂ ਲੱਭ ਲੁੱਭ ਕੇ ਲਿਆਉਣਾ ਹੈ ਕਿ ਮੰਡੀ ਮੁੰਡੀ ਹੈ? ਹੈ ਬਾਈ,
ਬਾਹੀਂ ਘਰਾਂ ਚੋਂ ਹੀ ਲਈ ਦੀਆਂ ਯਾਰ।
ਵੇਖੀ ਕਰੇ ਮੇਰੇ ਟੰਬੇ ਪਵਾ ਦੇ ਕਿਤੇ ਹੈ। ਨਹੀਂ ਵੀ ਠੀਕ ਆ ਯਾਰ ਸੁਖਵੀਰ ਬਾਈ ਯਾਰ, ਹਾਂ ਤਾਂ ਹੋਈ ਨਾ ਗੱਲ ਯਾਰ। ਆਹੋ ਯਾਰ, ਜਾਇਜ਼ ਕਮਾਈ ਕਰੀ ਜਦੋਂ ਲੰਮਾ ਸਮਾਂ ਚੱਲੀ ਜਾਵਾਂਗੇ, ਐਵੇਂ ਇੱਕੇ ਵਾਰੀ ਲੀੜੇ ਲਾ ਲਓ ਲੋਕਾਂ ਦੇ, ਉਹ ਵੀ ਮਾੜੀ ਗੱਲ ਆ ਯਾਰ ਹਨਾ।
ਹਾਂਜੀ,
20-20 30-30 ਹਜ਼ਾਰ ਨਫਾ ਲੈਣਾ ਕੋਈ ਨਫਾ ਥੋੜਾ ਉਹ ਤਾਂ ਯਾਰ, ਗਾਲੀ ਵੱਢਣਾ ਅਗਲੇ ਦਾ, ਹੋਰ ਕੀ ਉਹਨੂੰ।
ਸਹੀ ਗੱਲ ਆ ਵੀਰੇ।
ਆਹ ਬਾਈ ਕਾਲੀ ਕੱਟੀ ਬਾਰੇ ਦੱਸੀ ਵੀਰੇ।
ਇਹ ਜੋੜਨੇ ਜੋੜਾ ਹੀ ਆ ਯਾਰ ਕੱਟੀਆਂ ਦਾ, ਇੱਕੋ ਜਿਹਾ ਇੱਕ, ਠੀਕ ਆ।
ਅੱਛਾ, ਇੱਕ ਇਹ ਤੇ ਇੱਕ ਇਹ, ਜਿਹੜਾ ਮਰਜ਼ੀ ਲਵੇ ਲੈ ਹਨਾ।
ਜਿਹੜਾ ਮਰਜ਼ੀ ਲੈ ਜੇ, ਜੇ ਕੱਲੀ ਲੈ ਕੇ ਜਾਣੀ ਆ ਤਾਂ ਇਹ ਸਮਝ ਲਾ 14-14 ਹਜ਼ਾਰ ਦੀ ਨਹੀਂ, 26,000 ਦਾ ਜੋੜਾ ਦੇ ਦਿਆਂਗੇ ਤੇਰਾ।
ਹਾਂ, 13-13 ਹਜ਼ਾਰ ਨੂੰ ਵਿੱਚ ਪੈ ਜੂਗੀ ਫਿਰ।
ਹਾਂ ਹਾਂਜੀ,
ਜੋੜਾ ਲੈਣਾ ਤੇ 25,000 ਦਾ ਦੇ ਦਈਏ ਯਾਰ।
ਚੱਲ ਦੇ ਦਿਆਂਗੇ ਯਾਰ, ਬਾਹਲਾ ਨਹੀਂ ਆਪਾਂ ਘਟਾਉਣਾ, ਤੈਨੂੰ ਪਤਾ ਹੀ ਆ ਹੁਣ ਇਦੂਗਾ।
ਹਾਂ, ਜੋੜੇ ਦੇ ਵਿੱਚ ਆ ਇਕੱਲੀ ਹਾਂ ਨਹੀਂ ਨਹੀਂ, ਆ ਕੱਟੀਆ ਵੀ ਚੰਗੀ ਆ ਤੇ ਉਹ ਵੀ ਚੰਗੀ ਆ। ਉਹਨੂੰ ਮੂੰਹ ਕਰੀ ਹੁੰਦਾ, ਮੂੰਹ ਨਹੀਂ ਵਿਖਾਇਆ ਉਹਨੇ, ਉਹ ਲੁਕਾਉਂਦੀ ਆ, ਡਰਦੀ ਆ, ਸੰਗਦੀ ਆ ਕੈਮਰੇ ਤੋਂ।
ਉਹ ਵੀ ਚੰਗੀ, ਸਿੰਗੀ ਬਹੁਤ ਚੰਗੀ ਹੈ ਕੱਟੀ,
ਹਾਂ ਵਾਕਈ ਹਨਾ, ਨਹੀਂ ਠੀਕ, ਇਹ ਸੰਗਦੀ ਕਾਹਤੋਂ ਆ ਕੈਮਰੇ ਤੋਂ ਯਾਰ?
ਝੋਲੀਆਂ ਬਹੁਤ ਚੰਗੀਆਂ ਕੱਟੀਆਂ।
ਹਾਂ, ਆਹ ਚੀਜ਼ਾਂ ਵਿਖਾ ਦਈਏ ਨਾ ਫਿਰ ਆਪਾਂ, ਆਨਲਾਈਨ ਮੰਗਵਾ ਲੂ ਅਗਲਾ। ਇਹਨੂੰ ਕਰੀ ਗਏ ਵਿਖਾਈ ਨਹੀਂ ਗਈ ਹਜੇ। ਹਾਂ, ਇੱਥੇ ਰੱਖ ਥਣ ਥੁਣ ਵੇ ਕਿੱਡਾ ਚੰਗਾ ਹਨਾ। ਇਹ ਤਾਂ ਐਂ ਹੀ ਆ ਜਿਵੇਂ ਕਰਮਾਂ ਦੀ।
ਹਾਂਜੀ
ਖੋਲੀ ਮਾੜੀ ਜੀ ਫਿਰ ਮੁਝ।
ਦੇ।
ਹਾਂ, ਹੁਣ ਵਿਖਾਈ ਆ, ਠੀਕ ਆ। ਇਹਦੀ ਵੀ ਵਿਖਾ ਦਈਏ ਵੀਰੇ ਕਰੀ। ਲੈ ਵੀ ਮਿੱਤਰੋ, ਜੇ ਤੁਸੀਂ ਲੈਣੀਆਂ ਦੋ ਕਾਲੀਆਂ ਤੇ ਇੱਕ ਲੈਣੀ ਪੂਰੀ, ਫਿਰ ਵੀ ਰੀਝ ਕਰ ਦਾਂਗੇ ਤੁਹਾਡੀ ਪੂਰੀ। ਹਾਂ ਠੀਕ ਆ ਬਾਈ, ਇਹ ਹੋ ਗਿਆ ਦੋ ਕਾਲੀਆਂ ਤੇ ਹੁਣ ਤੁਹਾਡੀ ਰੀਝ ਕਰਨ ਲੱਗਾ ਵਾਂ ਪੂਰੀ। ਜਿਹੜੇ ਲੈਣ ਨੂੰ ਫਿਰਦੇ ਆ ਨਸਲ ਨੀ ਮਿੱਤਰੋ ਬੂਰੀ ਆ, ਫਿਰ ਪੂਰੀ ਕੱਟੀ ਕੋਕਾ ਪੀਸ ਆ ਜਾਵਾਂ ਹਨਾ ਬਾਈ।
ਹਾਂਜੀ,
ਹੂੰ, ਬੜੀ ਸੋਹਣੀ ਕੱਟੀ ਆ ਯਾਰ ਇਹ। ਬਾਈ ਸੁਖਵੀਰ ਬਾਈ ਕਿੰਨੇ ਦੀ? ਹਾਂ ਤੇ ਨਾ ਨਾ ਨਾ, ਐ ਨਹੀਂ ਕਰਨਾ, ਜਸਟ ਨੋ ਠਾ ਦੇ ਛੜੱਪਾ
ਇਹ 22,500 ਦੀ ਆ, 22,000 ਦੀ ਦੇ ਦਿਆਂਗੇ, 21 ਦੀ ਦੇ ਦਿਆਂਗੇ, ਬਸ ਇਹ ਘੱਟ ਨਹੀਂ ਦੇਣੀ।
ਬਸ ਠੀਕ ਆ ਹੁਣ ਬਾਈ ਯਾਰ, ਕਿਆ ਬਾਤ। ਆਹ ਦੇਤੀਆਂ ਆਪਾਂ 25,000 ਦੇ ਵਿੱਚ, ਆਹ ਦੇਤੀ 21,000 ਦੇ ਵਿੱਚ।
ਹਾਂਜੀ,
25 ਤੇ 21 ਕਿੰਨਾ ਹੁੰਦਾ ਬਾਈ? ਜੋੜ ਲਈ ਮਾੜਾ ਜਿਹਾ, ਮੈਨੂੰ ਆਉਂਦਾ ਨਹੀਂ ਯਾਰ। 46,000, 46,000।
46,000 ਰੁਪਈਆ
ਐਂ ਹੈਗਾ ਵੀ ਹੁਣ ਗੱਲ ਇਹ ਉਹ ਵੀ ਆਹ ਕੱਟੀ ਵੀ ਭਾਵੇਂ ਦੀ ਤੁਸੀਂ ਰੱਖ ਲਿਓ, ਭਾਵੇਂ ਗੁਆਂਢੀਆਂ ਨੂੰ ਦੇ ਦਿਓ। ਜੇ ਮੰਨ ਲਓ ਤੁਹਾਡੇ ਗੁਆਂਢੀ ਤੁਹਾਡੇ ਤੇ ਥੋੜਾ ਬਹੁਤਾ ਲੱਗਦੇ ਜੇ ਆ, ਮੰਨ ਲਓ ਕਹਿਣ ਤੋਂ ਭਾਵ ਵੀ ਗਾਂਹ ਪਿਛਾਂ ਜੇ ਹੁੰਦੇ ਆ, ਫਿਰ ਤੁਸੀਂ ਇਹਨੂੰ ਨਜ਼ਰ ਤੋਂ ਬਚਾਉਣਾ ਵਾ ਤੇ ਫਿਰ ਦੇ ਦਿਆ ਜੇ ਆਹ ਕੱਟੀ, ਫਿਰ ਉਹ ਮਨ ਜਿਹਾ ਧਰਾ ਲੈਣਗੇ ਵੀ ਸਾਨੂੰ ਵੀ ਕੱਟੀ ਸੋਹਣੀ ਲਿਆ ਕੇ ਦੇਤੀ ਗੁਆਂਢੀਆਂ ਨੇ। ਤੇ ਜੇ ਤੁਸੀਂ ਰੱਖਣੀਆਂ ਮਿੱਤਰੋ ਤਿੰਨੇ ਕੱਟੀਆਂ ਹੀ, ਤੇ ਫਿਰ ਤਿੰਨੇ 46,000 ਦੇ ਵਿੱਚ ਲੈ ਜਿਓ, ਤੇ ਹੋਰ ਕੱਟੀਆਂ ਲੈਣ ਲਈ ਬਾਈ ਨੂੰ ਸਾਈ ਦੇ ਜਿਓ। ਤੇ ਆਹ ਬਾਈ ਵੈੜ ਚੰਦਰੀ ਚੰਗਾ ਜੀ ਜਿਹੜੀ ਉਹ ਘਰੇ ਰੱਖ ਲੈਂਦਾ।
ਇਹਦਾ ਰੱਖੀ ਆ ਯਾਰ ਵੀਰੇ ਘਰੇ।
ਤੇ ਉਹ ਝੋਟੀ ਬਾਈ ਪਰਲੀ ਪਰੇ ਲਿਆ ਬਾਈ, ਦੀਂਦੀ ਨਹੀਂ ਯਾਰ ਉਹ ਬਾਈ, ਮੈਂ ਵੀ ਡਰਦਾ ਹੀ ਆ, ਮੈਂ ਕਿਹੜਾ ਨਹੀਂ ਡਰਦਾ।
ਉਹ ਝੋਟੀ ਖੀਰੀ ਆ ਵੀਰੇ, ਉਹ ਡਰਦੀ ਆ ਯਾਰ ਥੋੜਾ ਜਿਹਾ, ਹੁਣੀ ਆਈ ਆ।
ਲੈ ਵੀ ਇਹ ਝੋਟੀ ਆ ਹਨਾ ਵੀਰੇ, ਇਹ ਖੀਰੀ ਹੋਈ ਆ ਬਾਈ, ਬਲੀ ਪੁਲੀ ਆ ਕੱਟੀ, ਲੋਲੀ ਪੁਲੀ ਹਨਾ।
ਹਾਂਜੀ, ਖੀਰੀ ਆ ਵੀਰੇ, ਖੀਰੀ ਆ। ਹਾਂਜੀ ਹਾਂ ਵੀਰੇ, 50%।
ਇਹ ਜਫਰਾਬਾਦੀ ਚ ਨਹੀਂ ਪੈਂਦੀ ਬਾਈ ਯਾਰ। ਉਰੇ ਲਈ ਬਾਈ, ਬਾਈ ਅੱਖਾਂ ਉੱਖਾਂ ਮੈਂ ਕਹੀ ਯਾਰ ਸੱਚੀ ਗੱਲ ਆ, ਮੈਂ ਤਾਂ ਕਿਹਾ ਸੀ ਇਹਨਾਂ ਤੂੰ ਕਿਤੇ, ਮੈਂ ਤਾਂ ਹੁਣ ਮੂੰਹ ਵੇਖਿਆ ਬਾਈ।
ਹਾਂ, ਜਮਾ ਕੰਨ ਕੁੰਨ ਵੇਖ ਲਾ।
ਹਾਂ ਬਾਈ, 60% ਝੋਟੀ ਜਫਰਾਬਾਦੀ ਚ ਆ।
ਹਾਂਜੀ,
ਹੂੰ, ਕੋਈ ਸ਼ੱਕ ਨਹੀਂ ਵੀਰੇ। ਹੂੰ, ਨਹੀਂ ਯਾਰ, ਇਹ ਗੱਲ ਤੇਰੀ ਹੁਣ ਲੱਖ ਰੁਪਈਏ ਦੀ ਆ ਬਾਈ।
ਸੁਖਵੀਰ ਐਨੂੰ ਲੈ ਇੱਕ ਵਾਰੀ ਹੋਰ ਵੀਰੇ ਜ਼ਰੂਰ ਆ ਮੈਨੂੰ ਵਿਖਾ ਲੈਣ ਦੇ, ਕਿਉਂਕਿ ਯਾਰ ਮੈਂ ਇਹ ਚੀਜ਼ ਦਾ ਦੀਵਾਨਾ ਥੋੜਾ ਜਿਹਾ ਵੱਧ। ਸੁਖਵੀਰ ਭਾਈ ਇੱਧਰ ਵੇਖ, ਹੁਣ ਇੱਕ ਭਾਈ ਜਫਰਾਬਾਦੀ ਨੈੱਟ ਤੇ ਕੱਢ ਲਿਆ ਜੇ, ਸਰਚ ਮਾਰ ਲਿਆ ਜੇ, ਉਸੇ ਤਰ੍ਹਾਂ ਜਿਵੇਂ ਆਹ ਝੋਟੀ ਦਾ ਸਿੰਗ ਆ, ਆਹ ਸਿੰਗ ਆ, ਆਹ ਅੱਖਾਂ ਵਾ, ਜਿਹੜੀ ਜਫਰਾਬਾਦੀ ਆ ਨਾ ਉਹਦਾ ਆਹ ਚੀਜ਼ਾਂ ਜਿਹੜੀ ਉੱਤੋਂ ਦੀਆਂ ਲੁਕਦੀ ਆਉਂਦੀ ਆ, ਹਨਾ ਬਾਈ?
ਹਾਂਜੀ ਹਾਂਜੀ।
ਆਹ ਜਿਹੜੀ ਚੀਜ਼ ਆ, ਤੇ ਇਹਦੇ ਵੇਖੋ ਤੁਸੀਂ 50% ਤੁਸੀਂ ਦੇਖ 60% ਤਕਰੀਬਨ ਜਫਰਾਬਾਦੀ 'ਚ ਪੈ ਗਈ ਝੋਟੀ ਬਾਈ। ਕਿੰਨੇ ਦੀ ਦੇ ਦਈਏ ਬਾਈ?
ਇਹ ਨਿੱਕਾ ਜਿਹਾ ਮੁੱਲ 35,000 ਦੀ ਬਸ।
ਪੱਕੀ ਗੱਲ ਆ? ਫੜ ਸਾਈ ਉਰੇ ਫੜ, ਹੋ ਗਈ ਬਸ, ਹੁਣ ਘਟਾਉਂਦਾ ਨਹੀਂ ਤੈਨੂੰ ਕੋਈ, ਜੇ ਹੁਣ ਵੀ ਘਟਾਈ ਤਾਂ ਫਿਰ ਗੱਲ ਮਾੜੀ ਆ ਜੀ, ਬਸ ਹੁਣ ਮੁੱਕਰੀ ਨਾ, ਠੀਕ ਆ।
ਪੱਕੀ ਗੱਲ ਆ। ਨਹੀਂ। ਹਾਂ, ਨਾ ਮੈਂ ਜਮਾ ਹੀ ਨਹੀਂ ਯਾਰ ਵੀਰੇ।
ਇਹ ਉਹ ਮਹੀਨੇ ਕਿੰਨੇ ਕੁ ਪੁੱਛਿਆ ਸੀਗਾ ਕੋਈ ਕਿ ਨਹੀਂ?
ਨਹੀਂ, ਮੈਂ ਪੁੱਛਿਆ ਨਹੀਂ ਯਾਰ ਵੀਰੇ, ਪੁੱਛ ਲਾਂਗੇ ਕੋਈ ਨਹੀਂ ਆਪਾਂ।
ਓਕੇ ਬਾਈ। ਨਹੀਂ ਮਿੱਤਰੋ, 60% ਜਫਰਾਬਾਦੀ ਨਸਲ ਦੇ ਵਿੱਚ ਝੋਟੀ ਪੈਂਦੀ ਆ। ਤੁਸੀਂ ਆ ਕੇ ਵੇਖ ਲਿਓ, ਗੂਗਲ ਮੈਪ ਤੇ ਸਰਚ ਮਾਰ ਲਿਓ, ਜਾਂ ਤੁਸੀਂ YouTube ਤੇ ਵੀਡੀਓ ਕੱਢ ਕੇ ਫਿਰ ਇਹਦੇ ਕੋਲੇ ਬਹਿ ਕੇ ਇਹਦੇ ਜਿਹੜੇ ਕਰੈਕਟਰ ਆ ਉਹ ਜ਼ਰੂਰ ਮਿਲਾ ਲਿਆ ਜੇ। ਮੈਂ ਨਹੀਂ ਕਹਿੰਦਾ ਵੀ ਕਈ ਭਰਾ ਕਹਿ ਦਿੰਦੇ ਹੁੰਦੇ, ਚੈਨਲ ਵਾਲੇ ਕਹਿ ਦਿੰਦੇ ਆ, ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਆਪਾਂ ਉਸ ਚੀਜ਼ ਦੇ ਬਾਰੇ ਬੋਲਦੇ ਹੁੰਦੇ ਆ, ਨਹੀਂ ਤਾਂ ਨਹੀਂ। ਆਪਣੀ ਇਹ ਮੁੱਢ ਤੋਂ ਅਸੂਲ ਰੱਖਿਆ ਹੋਇਆ। 35,000 ਦੇ ਵਿੱਚ ਅੱਜ ਕੋਈ ਮਹਿੰਗੀ ਨਹੀਂ। ਅੱਜ ਤੁਸੀਂ ਗੁਜਰਾਤ ਦੇ ਵਿੱਚੋਂ ਲੈ ਕੇ ਜਾਓ ਤਾਂ ਵੈਸੇ ਤਾਂ ਨੈੱਟ ਦੇ ਉੱਤੇ 30-30 ਲੱਖ ਵਾਲੀਆਂ ਮਹੀਆਂ ਵੀ ਫਿਰਦੀਆਂ ਜਫਰਾਬਾਦੀ, ਕਿਉਂਕਿ ਪਰ ਆਪਾਂ ਨਹੀਂ ਕਹਿੰਦੇ ਵੀ 30 ਲੱਖ ਦੀ ਮਹਿ ਲੈ ਕੇ ਤੁਸੀਂ ਕਾਮਯਾਬ ਹੋ ਜਾਓਗੇ। ਮਹਿ ਲੈ ਕੇ ਤਾਂ ਤੁਸੀਂ 3 ਲੱਖ ਦੀ ਵੀ ਨਹੀਂ ਛੇਤੀ ਕਾਮਯਾਬ। ਹਾਂ, ਬਰੀਡ ਤਿਆਰ ਕਰ ਸਕਦੇ ਆ। ਜੇ ਤੁਸੀਂ ਦੁੱਧ ਪਾ ਕੇ 3 ਲੱਖ ਵਾਲੀ ਮਹਿ ਤੋਂ ਕਾਮਯਾਬੀ ਖੱਟਣੀ ਚਾਹੁੰਦੇ ਆ ਫਿਰ ਨਹੀਂ, ਫਿਰ ਤਾਂ ਤੁਹਾਨੂੰ ਘਰੇ ਬਰੀਡ ਆਪਦੇ ਬੱਚੇ ਪਾਲੋ, ਆਪਦੇ ਘਰੇ 20-20 ਕਿਲੋ ਵਾਲੀਆਂ ਪੈਦਾ ਕਰੋ, ਕਮਾਈ ਤੁਹਾਡੀ ਅਸਲ ਉਹ ਆ। ਅੱਛਾ ਵੀਰੇ, ਉਹ ਝੋਟੀ ਇੱਕ ਅਸਰ ਹੋਰ ਖੜੀ ਕਾਲੀ,
ਉਹ 55,000 ਦੀ ਕੱਟੀ ਦੇ ਦਿਆਂਗੇ ਯਾਰ।
ਉਹ ਵੀ ਖੀਰੀ ਹੋਈ ਆ, ਦੋ ਦੀ ਬਣੀ ਬਈ।
ਕਿ ਉਹ ਨਹੀਂ, ਦੋ ਦੰਦ ਚੱਕਦੀ ਹੈ ਵੀਰੇ, ਉਹ ਬਣੀ ਨਹੀਂ ਗੀ ਵੀਰੇ ਹਜੇ ਉਹ।
ਠੀਕ ਆ, ਓਕੇ। ਉਹ ਹੁਣ ਦਿਖਾਈ ਤਾਂ ਗਈ ਨਹੀਂ, ਭੀੜਾ ਹੀ ਬਹੁਤ ਥਾਂ ਅੰਦਰ।
ਹਾਂਜੀ ਹਾਂਜੀ।
ਹੱਥ ਲੈ 5-6 ਮਰ ਲਿਓ, ਮੋਬਾਈਲ ਨਵਾਂ ਲੈ ਲੈਣਾ, ਤੀਜੇ ਦਿਨ ਹੱਥ ਲੈਣ ਬਾਰੇ ਸੋਚਦਾ ਨਹੀਂ। ਆਇਆ ਨੰਬਰ ਕਿੰਨਾ ਬਾਈ?
ਨੰਬਰ ਆਪਣਾ 9463319970।
9463319970, 9463319970 ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।